ਜੂਨ ਉੱਨੀ ਸੌ ਚੁਰਾਸੀ ਵਿੱਚ ਵਿਪਰ ਰਾਜ ਹਉ ਵੱਲੋਂ ਹਰਿਮੰਦਰ ਸਾਹਿਬ ਸ੍ਰੀ ਅੰਮ੍ਰਿਤਸਰ, akal takhat ਸਾਹਿਬ ਅਤੇ ਹੋਰ ਸੱਠ ਤੋਂ ਵੱਧ ਗੁਰਦੁਆਰਾ ਸਾਹਿਬਾਨ ਉੱਤੇ ਹਮਲਾ ਕੀਤਾ ਗਿਆ। ਇਸ ਹਮਲੇ ਨਾਲ ਅਨੇਕਾਂ ਸਿੰਘ ਸਿੰਘਣੀਆਂ ਭੁਜੰਗੀਆਂ ਨੂੰ ਸ਼ਹੀਦ ਕੀਤਾ ਗਿਆ। ਗੁਰਦੁਆਰਾ ਸਾਹਿਬਾਨ ਅੰਦਰ ਮੌਜੂਦ ਸੰਗਤ ਉੱਤੇ ਤਸ਼ੱਦਦ ਕੀਤਾ ਗਿਆ ਤੇ ਗੁਰੂ ਸਾਹਿਬ ਦੇ ਅਦਬ ਨੂੰ ਢਾਹ ਲਾਈ ਗਈ। ਇਸ ਹਮਲੇ ਨੇ ਮਨੁੱਖਤਾ ਪਸੰਦ ਹਰ ਇੱਕ ਇਨਸਾਨ ਨੂੰ ਅੰਦਰੋਂ ਝੰਜੋੜ ਕੇ ਰੱਖ ਦਿੱਤਾ। ਜਦੋਂ ਗੁਰੂ ਦੇ ਅਦਬ ਵਿੱਚ ਫਰਕ ਪਵੇ, ਜਦੋਂ ਖਾਲਸੇ ਦੇ ਨਿਆਰੇਪਣ ਵਿੱਚ ਫਰਕ ਪਵੇ ਤੇ ਨਿਤਾਣੇ ਦੀ ਰੱਖਿਆ ਤੇ ਜਰਵਾਣੇ ਦੀ ਭੱਖਿਆ ਲਈ ਹਮੇਸ਼ਾ ਹੀ ਖਾਲਸਾ ਜੰਗ ਕਰਦਾ ਹੈ। ਸੋ ਇਸ ਹਮਲੇ ਤੋਂ ਬਾਅਦ ਵੀ ਖਾਲਸਾ ਜੀ ਵੱਲੋਂ ਜੰਗ ਕਰਨਾ ਸੁਭਾਵਿਕ ਹੀ ਸੀ। ਥੋੜ੍ਹੇ ਸਮੇਂ ਬਾਅਦ ਹੀ ਇਕੱਤੀ ਅਕਤੂਬਰ ਉੱਨੀ ਸੌ ਚੁਰਾਸੀ ਨੂੰ ਗੁਰੂ ਦੇ ਅਦਬ ਲਈ ਜੰਗ ਕਰ ਰਹੇ ਯੋਧਿਆਂ ਨੇ ਦਿੱਲੀ ਦਰਬਾਰ ਦੇ ਸਿਖਰਲੇ ਟੰਬੇ ਨੂੰ ਸੋਧਾ ਲਾ ਦਿੱਤਾ। india ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੂੰ ਸੋਧੇ ਜਾਣ ਤੋਂ ਬਾਅਦ india ਦੇ ਵੱਖ-ਵੱਖ ਸੂਬਿਆਂ ਵਿੱਚ ਗਿਣੀ ਮਿੱਥੀ ਸਾਜ਼ਿਸ਼ ਅਧੀਨ ਸਿੱਖਾਂ ਦੀ ਨਸਲਕੁਸ਼ੀ ਕੀਤੀ ਗਈ। ਇਸ ਉਪਰੰਤ ਸਿੱਖ ਨੌਜਵਾਨਾਂ ਨੇ ਗੁਰੂ ਪਾਤਸ਼ਾਹ ਨੂੰ ਅਰਦਾਸ ਕਰਕੇ ਸਭ ਕੁਝ ਛੱਡ ਛਡਾ ਕੇ ਆਪਣੇ ਮੂੰਹ ਜੰਗ ਵੱਲ ਕਰ ਦਿੱਤੇ। ਜੰਗ ਜਾਂ ਸ਼ਹਾਦਤ ਦੇ ਵਿਚਾਲੇ ਇਹਨਾਂ ਸਿੰਘਾਂ ਲਈ ਕੁਝ ਨਹੀਂ ਸੀ। ਇਹਨਾਂ ਸਿੱਖ ਜੁਝਾਰੂਆਂ ਵਿੱਚੋਂ ਹੀ ਸੰਗਰੂਰ ਜ਼ਿਲ੍ਹੇ ਦੇ ਬਲਾਕ ਭਵਾਨੀਗੜ੍ਹ ਦੇ ਪਿੰਡ ਆਲੋਅਰਖ ਦੇ ਭਾਈ ਪਿਆਰਾ ਸਿੰਘ ਤੇ ਇਹਨਾਂ ਦੀ ਸਿੰਘਣੀ ਬੀਬੀ ਭਰਪੂਰ ਕੌਰ, ਭਾਈ ਅਮਰ ਸਿੰਘ ਤੇ ਭਾਈ ਸ਼ਮਸ਼ੇਰ ਸਿੰਘ ਹੋਏ, ਜਿਨ੍ਹਾਂ ਦਾ ਨਾਮ ਭਾਵੇਂ ਅੱਜ ਬਹੁਤੇ ਨਹੀਂ ਜਾਣਦੇ, ਪਰ ਇਹ ਗੁਰੂ ਆਸ਼ੇ ਅਨੁਸਾਰ ਇਸ ਰਾਹ ਤੇ ਚੱਲੇ ਤੇ ਅਡੋਲ ਰਹਿ ਕੇ ਸ਼ਹਾਦਤਾਂ ਦਿੱਤੀਆਂ। ਇਹਨਾਂ ਦਾ ਨਿਸ਼ਕਾਮ ਰਹਿ ਕੇ ਸੇਵਾ ਕਰਨਾ ਤੇ ਇਹਨਾਂ ਦੇ ਕਿਰਦਾਰਾਂ ਦੀਆਂ ਬਾਤਾਂ ਹੁਣ ਵੀ ਬੰਦੇ ਨੂੰ ਇਹਨਾਂ ਕੋਲ ਤੇ ਅਰਦਾਸ 'ਚ ਲੈ ਜਾਂਦੀਆਂ ਨੇ। ਇਸ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਜਦੋਂ ਇਹ ਸਰੀਰ ਕਰਕੇ ਵਿਚਰਦੇ ਹੋਣੇ, ਉਦੋਂ ਇਹਨਾਂ ਦਾ ਸੰਗ ਮਾਣਨ ਵਾਲਿਆਂ ਦੀ ਅਵਸਥਾ 'ਚ ਕਿੰਨੀ ਤਬਦੀਲੀ ਆਉਂਦੀ ਹੋਏਗੀ। ਸਿਰਫ ਇਹੀ ਨਹੀਂ, ਖਾੜਕੂ ਲਹਿਰ ਵੇਲੇ ਅਜਿਹੇ ਹੋਰ ਕਿੰਨੇ ਹੀ ਜੁਝਾਰੂ ਆਪਣੇ ਪਿੰਡਾਂ ਸ਼ਹਿਰਾਂ 'ਚੋਂ ਹੋਏ, ਜਿਨ੍ਹਾਂ ਬਾਰੇ ਅਜੇ ਬਹੁਤਾ ਲਿਖਿਆ ਦੱਸਿਆ ਨਹੀਂ ਗਿਆ। ਕੁਝ ਵਿਰਲੇ ਹੀ ਇਸ ਬਖਸ਼ਿਸ਼ ਦੇ ਪਾਤਰ ਬਣਦੇ ਨੇ ਜੋ ਇਤਿਹਾਸ ਬਣਾਉਂਦੇ ਨੇ। ਬਾਕੀਆਂ ਦੇ ਹਿੱਸੇ ਉਸ ਇਤਿਹਾਸ ਨੂੰ ਅੱਗੇ ਲੈ ਕੇ ਜਾਣ ਦਾ ਜ਼ਿੰਮਾ ਹੁੰਦਾ ਹੈ। ਅੱਜ ਜਦੋਂ ਅਸੀਂ ਇਸ ਸਮੇਂ 'ਚ ਵਿਚਰ ਰਹੇ ਹਾਂ ਤਾਂ ਇਸ ਜ਼ਿੰਮਾ ਸਾਡੇ 'ਤੇ ਹੈ ਕਿ ਅਸੀਂ ਇਹਨਾਂ ਜੁਝਾਰੂਆਂ ਦਾ ਇਤਿਹਾਸ ਅਗਲੀ ਪੀੜ੍ਹੀ ਤੱਕ ਲੈ ਕੇ ਜਾਈਏ। ਇਸੇ ਭਾਵਨਾ 'ਚੋਂ ਖਾੜਕੂ ਲਹਿਰ ਦੇ ਪਿੰਡ ਆਲੋਅਰਖ ਦੇ ਸ਼ਹੀਦਾਂ ਦਾ ਇਤਿਹਾਸ ਲਿਖਣ ਦਾ ਇਹ ਕਾਰਜ ਕਰਨ ਦਾ ਯਤਨ ਕੀਤਾ ਹੈ। ਪਿਛਲੇ ਸਾਲ ਜਦੋਂ ਇਹਨਾਂ ਸ਼ਹੀਦਾਂ ਦੀ ਬਰਸੀ 'ਤੇ ਹਾਜ਼ਰੀ ਭਰੀ ਸੀ ਤਾਂ ਗੁਰੂ ਪਾਤਸ਼ਾਹ ਨੂੰ ਅਰਦਾਸ ਬੇਨਤੀ ਕਰਕੇ ਸੰਗਤ ਨਾਲ ਬਚਨ ਕੀਤਾ ਸੀ ਕਿ ਅਗਲੀ ਬਰਸੀ ਤੱਕ ਯਤਨ ਰਹੇਗਾ ਕਿ ਇਹਨਾਂ ਸ਼ਹੀਦਾਂ ਬਾਬਤ ਕੁਝ ਨਾ ਕੁਝ ਲਿਖਿਆ ਜਾ ਸਕੇ। ਫਿਰ ਇਹਨਾਂ ਸ਼ਹੀਦਾਂ ਦੇ ਪਰਿਵਾਰਾਂ ਤੇ ਹੋਰ ਜਾਣਕਾਰਾਂ ਨੂੰ ਮਿਲਣ ਦਾ ਕਾਰਜ ਆਰੰਭ ਕੀਤਾ।
ਉਹਨਾਂ ਨਾਲ ਗੱਲਬਾਤ ਕੀਤੀ ਤੇ ਤਕਨੀਕ ਦੇ ਸਹਿਯੋਗ ਨਾਲ ਉਹ ਸਾਰੀ ਗੱਲਬਾਤ ਭਰੀ, ਜਿਸ ਨੂੰ ਹੁਣ ਲਿਖਤੀ ਰੂਪ ਵਿੱਚ ਆਪ ਸਭ ਸੰਗਤਾਂ ਦੇ ਸਨਮੁਖ ਕੀਤਾ ਜਾ ਰਿਹਾ। ਸ਼ਹੀਦਾਂ ਦੇ ਪਰਿਵਾਰਾਂ ਨੂੰ ਮਿਲਣ ਦੌਰਾਨ ਪਤਾ ਚੱਲਿਆ ਕਿ ਸ਼ਹੀਦ ਭਾਈ ਪਿਆਰਾ ਸਿੰਘ ਤੇ ਬਾਕੀ ਸਿੰਘਾਂ ਦੀ ਮੁੱਖ ਠਾਹਰ ਨਾਲ ਦੇ ਪਿੰਡ ਬਖਤੜੀ ਸੀ, ਜਿੱਥੇ ਬਾਅਦ 'ਚ ਪੁਲਿਸ ਵੱਲੋਂ ਛਾਪਾ ਮਾਰ ਕੇ ਪਰਿਵਾਰ ਵਿੱਚੋਂ ਭਾਈ ਬਹਾਦਰ ਸਿੰਘ ਤੇ ਭਾਈ ਸੁਦਾਗਰ ਸਿੰਘ ਨੂੰ ਚੱਕ ਲਿਆ ਗਿਆ ਤੇ ਮੁੜ ਕਦੇ ਪਰਿਵਾਰ ਨੂੰ ਉਹਨਾਂ ਨੂੰ ਮਿਲਣਾ ਨਸੀਬ ਨਾ ਹੋਇਆ। ਪੁਲਿਸ ਨੇ ਉਹਨਾਂ ਦੋਵੇਂ ਸਿੱਖ ਨੌਜਵਾਨਾਂ ਨੂੰ ਬਿਨਾਂ ਦੱਸੇ ਹੋਰ ਅਨੇਕਾਂ ਸਿੱਖ ਨੌਜਵਾਨਾਂ ਦੀ ਤਰ੍ਹਾਂ ਸ਼ਹੀਦ ਕਰ ਦਿੱਤਾ। ਇਹਨਾਂ ਦੋ ਸ਼ਹੀਦ ਸਿੰਘਾਂ ਦਾ ਵੀ ਇਸ ਲਿਖਤ ਵਿੱਚ ਜ਼ਿਕਰ ਕੀਤਾ ਗਿਆ ਹੈ। ਇਸ ਲਿਖਤ ਨੂੰ ਸ਼ਹੀਦਨਾਮਾ ਆਲੋਅਰਖ ਦੇ ਸ਼ਹੀਦ ਨਾਮ ਦਿੱਤਾ ਗਿਆ ਹੈ। ਭਾਵਨਾ ਹੈ ਕਿ ਇਸੇ ਤਰ੍ਹਾਂ ਜਿਹੜੇ ਹੋਰ ਨੌਜਵਾਨ ਆਪਣੀਆਂ ਸੁੱਖ ਸਹੂਲਤਾਂ ਤਿਆਗ ਕੇ ਜੰਗ ਦੇ ਰਾਹ ਤੇ ਤੁਰੇ ਤੇ ਆਪਣਾ ਆਪ ਗੁਰੂ ਲੇਖੇ ਲਾ ਗਏ, ਭਵਿੱਖ ਵਿੱਚ ਉਹਨਾਂ ਬਾਬਤ ਵੀ ਲਿਖਿਆ ਜਾਏ, ਜੋ ਇਸੇ ਮੁੱਖ ਸਿਰਲੇਖ ਹੇਠ ਉਹਨਾਂ ਦੇ ਪਿੰਡ ਸ਼ਹਿਰ ਦੇ ਨਾਮ ਹੇਠ ਛਾਪਿਆ ਜਾਵੇ। ਪਰ ਇਸ ਕਾਰਜ ਨੂੰ ਮੁਕੰਮਲ ਕਰਨ ਦਾ ਕੋਈ ਦਾਅਵਾ ਨਹੀਂ, ਬਲਕਿ ਗੁਰੂ ਮਹਾਰਾਜ ਅੱਗੇ ਅਰਦਾਸ ਹੈ ਕਿ ਸੱਚੇ ਪਾਤਸ਼ਾਹ ਜਿਸ ਪਾਸੋਂ ਚਾਹੁਣ ਇਹ ਕਾਰਜ ਕਰਵਾ ਲੈਣ, ਤਾਂ ਕਿ ਅਜਿਹੇ ਹੋਰ ਅਨੇਕਾਂ ਗੁੰਮਨਾਮ ਯੋਧਿਆਂ ਦਾ ਇਤਿਹਾਸ ਸੰਭਾਲਿਆ ਜਾ ਸਕੇ ਤੇ ਅਗਲੀਆਂ ਪੀੜ੍ਹੀਆਂ ਤੱਕ ਪਹੁੰਚਾਇਆ ਜਾ ਸਕੇ। ਇਸ ਕਾਰਜ ਵਿੱਚ ਜਿੰਨੇ ਵੀ ਪੰਥ ਸੇਵਕਾਂ ਦਾ ਸਹਿਯੋਗ ਰਿਹਾ, ਸਭਨਾਂ ਦਾ ਦਿਲੋਂ ਧੰਨਵਾਦ ਹੈ। ਉਹਨਾਂ ਦੇ ਸਹਿਯੋਗ ਬਿਨਾਂ ਇਹ ਕਾਰਜ ਕਿਸੇ ਹਾਲ ਸੰਭਵ ਨਹੀਂ ਸੀ। ਸ਼ਹੀਦਾਂ ਬਾਬਤ ਜਾਣਕਾਰੀ ਦੇਣ ਵਾਲੇ ਸਾਰੇ ਸਤਿਕਾਰਯੋਗ ਜੀਆਂ ਦਾ, ਵੀਰ ਪਰਵਿੰਦਰ ਸਿੰਘ, ਜਿਸ ਨੇ ਸ਼ਹੀਦਾਂ ਦੇ ਪਰਿਵਾਰਾਂ ਤੇ ਜਾਣਕਾਰਾਂ ਨਾਲ ਹੋਈਆਂ ਮੁਲਾਕਾਤਾਂ ਦੀ ਗੱਲਬਾਤ ਨੂੰ ਭਰਿਆ, ਪਰਮ ਸਿੰਘ ਚਿੱਤਰਕਾਰ ਜਿਨ੍ਹਾਂ ਇਸ ਲਿਖਤ ਦਾ ਸਰਵਰਕ ਤਿਆਰ ਕੀਤਾ, ਤੇ ਨਿਸ਼ਾਨ ਪ੍ਰਕਾਸ਼ਨ ਜਿਨ੍ਹਾਂ ਇਸ ਲਿਖਤ ਨੂੰ ਛਾਪਿਆ, ਇਹਨਾਂ ਸਭਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਗੁਰੂ ਪਾਤਸ਼ਾਹ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।